ਪਬਲਿਕ ਗਾਰਡੀਅਨ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪਟਿਆਲਾ ਵਿੱਚ ਜਿੱਥੇ ਇੱਕ ਪਾਸੇ ਕਾਂਗਰਸ ਦੇ ਉਮੀਦਵਾਰ ਡਾਕਟਰ ਤਰਮੀਰ ਕਾਂਤੀ ਨੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਹੈ, ਉੱਥੇ ਹੀ ਬਾਪਾ ਗੂਪਨੀਤ ਕੌਰ ਪ੍ਰਚਾਰ ਲਈ ਹਲਕੇ ਵਿੱਚ ਵਿਚਰਦੇ ਹੋਏ ਨਜ਼ਰ ਆਏ। ਪਰ ਮਹਾਰਾਣੀ ਪੁਣੀਤ ਕੌਰ ਦੇ ਆਉਣ ਤੋਂ ਪਹਿਲਾਂ ਹੀ ਕਿਸਾਨਾਂ ਵੱਲੋਂ ਅੱਗੋਂ ਤਿੱਖਾ ਵਿਰੋਧ ਵੇਖਣ ਨੂੰ ਮਿਲਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮਹਾਰਾਣੀ ਨੇ ਕਿਹਾ ਕਿ ਅਸੀਂ ਆਪਣਾ ਪ੍ਰਚਾਰ ਕਰ ਰਹਾ ਹੈ ਤੇ ਵਿਰੋਧ ਕਰਨਾ ਕਿਸਾਨਾਂ ਦਾ ਹੱਕ ਹੈ। ਬੀਤੇ ਦਿਨ ਕਿਸਾਨ ਦੀ ਹੋਈ ਮੌਤ ਤੇ ਮਹਾਰਾਣੀ ਪੁਣੀਤ ਕੌਰ ਨੇ ਡੂੰਘੇ ਦੁੱਖ ਦਾ ਪ੍ਰ ਇਹ ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸਾਨਾਂ ਨਾਲ ਕਿਸੇ ਨੇ ਕੋਈ ਤੱਕਾਮੁਕੀ ਨਹੀਂ ਕੀਤੀ ਕਾਂਗਰਸੀ ਉਮੀਦਵਾਰ ਰਵੀਰ ਗਾਂਧੀ ਦੀ ਟਿੱਪਣੀ ਤੇ ਜਵਾਬ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਬੀਤੇ ਦਿਨੀ ਜੋ ਛਤਰਾਣਾ ਵਿੱਚ ਕਿਸਾਨਾਂ ਦੀ ਮੌਤ ਹੋਈ ਕਿ ਉੱਥੇ ਗਏ ਸਾਂ ਸੋ ਹੋਰ ਕੀ ਕੁਝ ਕਿਹਾ ਭਾਜਪਾ ਉਮੀਦਵਾਰ ਮਹਾਰਾਣੀ ਪੰਨੀਕ ਕੋਰ ਨੇ ਆਉਂ ਬੇਖਦੇ ਔਰ ਇਹ ਮੈਂ ਕਿਉਂ ਕਹਿ ਰਹੀ ਹਾਂ ਕਿਉਂਕਿ ਜੋ ਮੋਦੀ ਜੀ ਕਹਿੰਦੇ ਨੇ ਉਹ ਕਰਦੇ ਨੇ ਕਿਸ ਤਰ੍ਹਾਂ ਦਾ ਰਿਸਪੋਨਸ ਬਹੁਤ ਵਧੀਆ ਔਰ ਸਭ ਤੋਂ ਜ਼ਿਆਦਾ ਜਿਹੜੇ ਵਧੀਆ ਸ਼ੈਰੀ ਨੇ ਜਿਹੜਾ ਸਾਡਾ ਵਧੀਆ ਯੂਥ ਹੈ ਜਿਨ੍ਹਾਂ ਦੇ ਸਿਰ ਦੇ ਉੱਤੇ ਔਰ ਜਿਨ੍ਹਾਂ ਦਾ ਭੂਵੇਂ ਖਾਗੇ ਬਣਨ ਵਾਲਾ ਹੈ ਉਹਨਾਂ ਦਾ ਰਿਸਪੌਂਸ ਹੈ ਆਪਰਾਉਂਡ ਦੀ VOTING ਹੋ ਰਹੀ ਹੈ ਅੱਜ ਪੈਰੀ ਹੈ ਕਿੰਦਾ ਲੱਗਦਾ ਵੀ ਜਿਹੜਾ ਹੁਣ ਪੰਜਾਬ ਦੇ ਸਿਆਸਤ ਭਰਤੀ ਜਾ ਰਹੀ ਹੈ ਦੇ ਨੇੜਿਆਂ ਦੇ ਯਾਰ ਹਾਲੇ ਤਾਂ ਸਾਡੇ 4 ਰਾਉਂਡ ਚ ਚੌਥੇ ਰਾਉਂਡ ਤੇ ਆਵਾਂਗੇ ਹੁਣ ਇਸ ਦੇ ਬਾਅਦ ਉਹ ਮੈਂ ਮੈਨੂੰ ਅੱਜ ਸਵੇਰ ਦੀ ਮੈਂ ਬਾਹਰ ਹਾਂ ਮੈਨੂੰ ਟਾਈਮ ਨਹੀਂ ਲੱਗਿਆ ਕਿ ਮੈਂ ਦੇਖਾਂ ਵੀ ਕਿਸ ਤਰ੍ਹਾਂ ਦੀ VOTING ਹੋ ਰਹੀ ਹੈ ਕਿਸਾਨਾਂ ਦੇ ਪ੍ਰੋਟੈਸਟ ਨੂੰ ਕਿਵੇਂ ਦੇਖਦੇ ਹਾਂ ਲੱਗੇ ਜਿਹੜੇ ਇੱਥੇ ਵੀ ਜਾ ਕੇ ਫੇਰ ਜਿਹੜਾ ਦੇਖੋ ਜੀ ਪਹਿਲੇ ਵੀ ਆਏ ਥੀ ਸਾਰੇ ਕਿਥੇ ਜਾ ਰਹੇ ਨੇ ਇਹਨਾਂ ਦਾ ਹੱਕ ਹੈ ਹੱਕ ਇਹ ਹੈ ਕਿ ਆਪਣਾ ਪ੍ਰੋਟੈਸਟ ਕਰਨ ਸਾਨੂੰ ਕਹਿਣ ਨਾ ਵੋਟਾਂ ਪਾਣ ਪਰ ਸਾਡਾ ਵੀ ਹੱਕ ਹੈ ਕਿਆ ਸੀ ਲੋਕਾਂ ਕੋਲ ਜਾ ਕੇ ਆਪਣੀ ਗੱਲ ਕਰ ਸਕੀਏ ਕੈਚਰੀ ਵਾਲ ਦੇ ਜਿਹੜੇ ਹੈਗੇ ਜਿਹੜੇ ਅਰਜੀ ਹੈ ਜਿਹੜੀ ਇਹ ਤਾਂ ਪੈਂਟਿੰਗ ਰੱਖੇ ਪੈਂਟਿੰਗ ਰੱਖੇ ਪਰ ਇਹਦੀ ਨੂੰ ਫਟਕਾਰ ਲਗਾਈ ਗਈ ਹੈ ਵੀ ਇਹ ਗਲਤ ਹੈ ਸਿਸਟਮ ਆਪ ਜਿਹਨਾਂ ਨੂੰ ਅੰਦਰ ਕੀਤਾ ਅੱਛਾ ਮੈਂ ਪੜਿਆ ਨਹੀਂ ਮੈਂ ਇਸ ਤੇ ਕਮੈਂਟ ਨਹੀਂ ਮੈਡਮ ਜਿਸ ਤਰ੍ਹਾਂ ਡਿਬੇਟ ਕਰ ਸਕਦੇ ਹੋ ਤੁਸੀਂ ਕਿਉਂ ਇਹਨਾਂ ਨੂੰ ਲਗਾਤਾਰ ਵਿਰੋਧ ਕਰ ਰਹੇ ਨੇ ਇਸ ਟੌਪਿਕ ਨਹੀਂ ਮੈਂ ਬਿਲਕੁਲ ਨਹੀਂ ਡਿਬੇਟ ਕਰਨਾ ਇਹ ਜਿਹੜੀ ਡਿਬੇਟ ਹੈ ਇਹਦਾ ਕੋਈ ਮਤਲਬ ਨਹੀਂ ਜੋ ਇਹਨਾਂ ਦੇ ਕੰਮ ਨੇ ਜੋ ਇਹਨਾਂ ਦੇ ਸਵਾਲ ਨੇ ਇਹ ਮੁੱਕਣਗੇ ਜਦ ਜਿਹੜੀ ਮੌਜੂਦਾ ਸਰਕਾਰ ਹੋਏਗੀ ਉਹਨਾਂ ਨਾਲ ਬੈਠ ਕੇ ਤਾਂ ਫਾਇਦਾ ਉੱਥੇ ਹੀ ਹੈ ਇਹਨਾਂ ਦਾ ਫਾਇਦਾ ਕਿ ਉੱਥੇ ਜਾ ਕੇ ਇਹ ਗੱਲ ਕਰਨ ਲੱਗੇ ਨੇ ਤੁਹਾਡੇ ਵਿਰੋਧ ਵਿੱਚ ਲਗਾ ਲਾਂ ਜੀ ਲਗਾ ਲਾਂ ਵਿਰੋਧਤਾ ਕਰ ਹੀ ਰਹੇ ਨੇ 100% ਤਾਂ ਕੋਈ ਕਿਸੇ ਨਾਲ ਹੁੰਦਾ ਨਹੀਂ ਇਹਨਾਂ ਨੇ ਵਿਰੋਧ ਕਰਨਾ ਇਹਨਾਂ ਦਾ ਆਪਣਾ ਹੱਕ ਹੈ ਮੈਡਮ ਜਿਹੜਾ ਮਾਮਲਾਦਰ ਜੋ ਆਇਆ ਕਿਸ ਤਰ੍ਹਾਂ ਦੇਖ ਦਿਓ ਜਿਸ ਤਰ੍ਹਾਂ ਭਾਜੀ ਜਿਹੜਾ ਵੀਡੀਓ ਵੀ ਦੇਖੋ ਦੇਖੋ ਵੀਡੀਓ ਪੂਰੀ ਹੋਈ ਹੈ ਮੈਂ ਮੌਕੇ ਤੇ ਥੀ ਕਿਸੇ ਨੇ ਤੱਕਾ ਨਹੀਂ ਮਾਰਿਆ ਨਾਉ ਉਹ ਦਾ ਸਿਰ ਵੱਜਿਆ ਨੀਚੇ ਉਹਨੂੰ ਫੜ ਵੀ ਲਿਆ ਥੀ ਜਦ ਗਿਰ ਰਿਹਾ ਥੀ ਉਹ ਰਾਜੀ ਨਹੀਂ ਸੀ ਬਹੁਤ ਦੁੱਖ ਹੋਇਆ ਕਿ ਇਹ ਜੇ ਵਿਅਕਤੀ ਨੂੰ ਸੱਦਾ ਮਿਲਿਆ ਕਿ ਇੰਨੀ ਗਰਮੀ 'ਚ ਜਾ ਕੇ ਚਲੋ ਮੈਂ ਦੋ ਦਿਨਾਂ ਲਈ ਆਪਣੇ ਸਾਰੇ ਪ੍ਰੋਗਰਾਮ ਵੀ ਕੈਨਸਲ ਕਰ ਦਿੱਤੇ ਥੀ ਉਸ ਸ਼ੌਕ ਦੇ ਵਿੱਚ ਔਰ ਇਹ ਪਰਚਾ ਜਿਹੜਾ ਹੈ ਇਹ ਕਿਸਾਨਾਂ ਦੇ ਕਹਿਤੇ ਇਹਨਾਂ ਦੇ ਦਬਾਅ ਉਤੇ ਹੋਇਆ ਹੈ ਪਰ ਮੇਰੇ ਖਿਆਲ 'ਚ ਇੱਕ ਗਲਤ ਕੰਮ ਨਹੀਂ ਕਰਨੇ ਚਾਹੀਦੇ ਹਰ ਇੱਕ ਵਿਅਕਤੀ ਤੁਸੀਂ ਵਿਰੋਧੀ ਹੋ ਤੁਸੀਂ ਨਾਲ ਲੱਗਦੇ ਹੋ ਕਿਸੇ ਨੂੰ ਗਲਤ ਕੰਮ ਨਹੀਂ ਕਰਨਾ ਚਾਹੀਦਾ ਉਹ ਲਗਾਤਾਰ ਕਹਿ ਰਹੇ ਵੀ ਪੀੜਤ ਦੇ ਘਰ ਜਾਣਾ ਸੀ ਮਹਾਰਾਣੀ ਨੇ ਵੀ ਕਿਉਂ ਨਹੀਂ ਗਏ ਕੋਣ ਜਿਹੜੇ ਹੈਗੇ ਤਰ ਵੀਰ ਗਾਂਧੀ ਤਰ ਵੀਰ ਗਾਂਧੀ ਵੱਲੋਂ ਕਿਹਾ ਕੀ ਵੀ ਪੀੜਤ ਦੇ ਘਰ ਜਿਹਨੇ ਡੈਥ ਹੋਈ ਆ ਉਹਦੇ ਘਰ ਕਿਉਂ ਨਹੀਂ ਗਏ ਅਫਸੋਸ ਦੇ ਘਰ ਅਫਸੋਸ ਕਰਨ ਨਹੀਂ ਗਏ ਦੇਖੋ ਜਦ ਜ਼ਰੂਰਤ ਹੋएगी ਜਿੱਥੇ ਮੈਨੇ ਜਾਣਾ ਮੈਂ ਜਾਂਦੀ ਆ ਮੈਂ ਤੁਹਾਨੂੰ ਵੀਰ ਗਾਂਧੀ ਨੂੰ ਪੁੱਛਣਾ ਚਾਹਦੀ ਆ ਜਿਹੜੇ ਦੋ ਮਰੇ ਥੀ ਸਤਰਾਣੇ ਹਲਕੇ ਦੇ ਖਨੌਰੀ ਬਾਰਡਰ ਤੇ ਸੱਤ ਫੱਟੜ ਹੋਏ ਤਿੰਨ ਫੱਟੜ ਹੋਈ ਕਨੌਰ ਚ ਇਹ ਇੱਕ ਦੇ ਘਰ ਵੀ ਗਿਆ ਮੈਂ ਸਾਰਿਆਂ ਦੇ ਘਰ ਹੋ ਕੇ ਆਈਆਂ ਮਣ ਹੜਾ ਚ ਨਜ਼ਰ ਨਹੀਂ ਆਇਆ ਧਰਮਵੀਰ ਗਾਂਧੀ ਲੋਕ ਕਹਿ ਰਹੇ ਨੇ ਬਿਲਕੁਲ ਨਹੀਂ ਆਇਆ ਮੈਂ ਇੱਕ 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 ਜਗ੍ਹਾ 9 ਦਿਨ ਜਦ ਹੜ੍ਹ ਥੀ ਮੈਂ ਸਵੇਰੇ 7 ਵਜੇ ਨਿਕਲ ਕੇ ਰਾਤ ਨੂੰ 10 ਵਜੇ ਵਾਪਸ ਆਂਦੀ ਥੀ ਬੇਟੀ ਮੇਰੀ ਗਈ ਹੈ ਜਿੱਥੇ ਇੱਕ ਇੱਕ ਥਾਂ ਸੀ ਗਏ ਆ ਔਰ ਮੈਂ ਪੁੱਛਣਾ ਚਾਹੁੰਦੀ ਆ ਦੁੱਖ ਸੁੱਖ ਦੇ ਵਿੱਚ ਜੇ ਤੁਸੀਂ ਆਪਣੇ ਬੰਦਿਆਂ ਨਾਲ ਨਹੀਂ ਖੜਦੇ ਤਾਂ ਦੂਜਿਆਂ ਤੇ ਇਲਜ਼ਾਮ ਨਾ ਲਾਓ ਕੈਪਟਨ ਜੀ ਅਸੀਂ ਕਿਰ ਸਿੰਘ ਦੁੱਲੋ ਨੇ ਕਾਂਗਰਸ 'ਤੇ ਸਵਾਲ ਚੁੱਕੇ ਨੇ ਕਿ ਟਿਕਟਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਹੋਈ ਤੁਸੀਂ ਵੀ ਦੇਖੋ ਨਹੀਂ ਦੇਖੋ ਹੁਣ ਮੈਂ ਨਹੀਂ ਆ ਹਿੱਸਾ ਹੁਣ ਮੈਂ ਨਹੀਂ ਆ ਇਹ ਕਾਂਗਰਸ ਦੇ ਕਾਰਜਕਰਤਾ ਦੀ ਆਪਣੀ ਉਹਨਾਂ ਦੀ ਆਪਣੀ ਮਰਜ਼ੀ ਹੈ ਉਹਨਾਂ ਦੇ ਆਪਣੇ ਰੂਲਸ ਨੇ ਉਹਨਾਂ ਨੂੰ ਪੁੱਛੋ ਕਿ ਕਿਉਂ ਦਿੱਤਾ ਕਿਸ ਨੂੰ ਕਿਉਂ ਨਹੀਂ ਦਿੱਤਾ ਕਪਟਨਵਿੰਦਰ ਕਦੋਂ ਨਜ਼ਰ ਆਣਗੇ ਕਹਿੰਦੇ ਲੋਕ ਇੰਤਜ਼ਾਰ ਕਰ ਰਹੇ ਨੇ ਆ ਜਾਣਗੇ ਆ ਜਾਣਗੇ ਚਾਰ ਦੇ ਚਾਈ ਵਾਲੇ ਜੋ ਪਿੱਛੇ ਜੇ ਬਵਾਦ ਦਿੱਤਾ ਬਿਆਨ ਦਿੱਤਾ ਕਿਸ ਤਰ੍ਹਾਂ ਦੇਖਦੇ ਬੜੇ ਹਾਂਜੀ ਵਿੱਚ ਜਿਹੜਾ ਜਵਾਨ ਸ਼ਹੀਦ ਹੋਏ ਨੇ ਉਹਨਾਂ ਨੇ ਕਿਹਾ ਵੀ ਪਬਲਿਕਲੀ ਸਟੈਂਟਾ ਕਿਵੇਂ ਵਾਚੋ ਬੀਜਪੀ ਵੱਲੋਂ ਦੇਖੋ ਕੋਈ ਸਟੈਂਟ ਨਹੀਂ ਹੁੰਦਾ ਕਿਸੇ ਦਾ ਦੇਹਾਂਤ ਮੈਂ ਨਹੀਂ ਮੰਦੀ ਕੋਈ ਪਾਰਟੀ ਹੋਈ ਕੋਈ ਸੈਂਸਿਬਲ ਬੰਦਾ ਹੋਏ ਆਪਣੇ ਬੰਦਿਆਂ ਤੇ ਇਹੋ ਜਿਹਾ ਸਟੰਟ ਕੋਈ ਨਹੀਂ ਕਰਦਾ। ਬੀਜੇਪੀ ਪਹਿਲਾਂ ਇਹ ਮਾਰ ਨਹੀਂ ਪ੍ਰਨੀਤ ਕੌਰ ਚਾਰ ਵਾਰੀ ਅਸੀਂ ਇੱਥੋਂ ਜਿਤਾ ਕੇ ਭੇਜੀ ਐ, ਪੀ ਬਣਾ ਕੇ ਭੇਜੀ ਐ ਤੇ ਅੱਜ ਇਹ ਚੱਕ ਕੇ ਝੋਲਾ ਜਾਪੜੀ ਬੀਜੇਪੀ ਦੇ ਵਿੱਚ ਈਡੀ ਦੇ ਦੇਖ ਕੇ ਵੀ ਮੈਂ ਈਡੀ ਜੰਦ ਦੀਂਦੀ ਐ ਇਹਨਾਂ ਨੂੰ ਤੇ 750 ਕਿਸਾਨ ਸਾਡਾ ਦਿੱਲੀ ਮਰਵਾਤਾ ਇਹਨਾਂ ਨੇ। ਸੁਭ ਕਰਨ ਸਾਡਾ ਉੱਥੇ ਗੋੜੀ ਮਰਵਾ ਕੇ ਹੁਣ ਖਨੌਰੀ ਬਾਰਡਰ ਤੇ ਮਰਵਾਤਾ ਇੱਕ ਉਹ ਲੰਗਰ ਪ੍ਰਤਪਾਲ ਲੰਗਰ ਪਰ ਕਹੁੰਦਾ ਸੀ ਉਹਨੂੰ ਇਹਨਾਂ ਨੇ ਗੋੜ ਗੋੜੀਆਂ ਮਾਰੀਆਂ ਤੇ ਬੋਰੀਆਂ ਚ ਬੰਨ ਕੇ ਕੁੱਟ ਕੇ ਲੈ ਗਏ ਉਹ ਪੀਜੀਆਈ ਚ ਪਿਆ ਉਹਦਾ ਤਾਂ ਪਤਾ ਲੈਣ ਕੋਈ ਗਿਆ ਨਹੀਂ ਬੀਜੇਪੀ ਨੂੰ ਇੱਥੇ ਦੀਗੇ ਵੋਟਾਂ ਮੰਗਣ ਆਉਂਦੀ ਐ ਸਾਰੇ ਪ੍ਰੋਗਰਾਮਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ ਸੱਤ ਪ੍ਰੋਗਰਾਮ ਨੇ ਨਾ ਬਚਾ ਸਾਰਿਆਂ 'ਚ ਵਿਰੋਧ ਕਰਾਂਗੇ ਅਸੀਂ ਪਿੱਛੇ ਹੀ ਇਹਨਾਂ ਦੇ ਜਿੱਥੇ ਜਾਣਗੇ ਮਗਰੇ ਜਾਵਾਂਗੇ ਮਸਤਾਂ ਦੇਖਦੇ ਹੋ ਮਹਾਰਾਣੀ ਦਾ ਵਿਰੋਧ ਕਰ ਦੇ। ਦੇਖੋ ਇਹ ਸਾਡੇ ਨਾਲ ਜੋ ਬੀਜੇਪੀ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਕਰਕੇ ਸਰਕਾਰ ਮੁੱਕਰੀ ਹੈਗੀ ਤੇ ਰਾਣੀ ਪ੍ਰਨਿਤਕਾ ਪਹਿਲਾਂ ਕਾਂਗਰਸ ਦੇ ਵਿੱਚ ਰਾਜਗੱਦੀਆਂ ਤੇ ਬਲਾਜਮਾਨ ਰਹੀ ਹੈਗੀ ਜਦੋਂ ਕਾਂਗਰਸ ਦੀਆਂ ਰਾਜਗੱਦੀਆਂ ਖੋਖੀਆਂ ਦੇਖੀਆਂ ਤਾਂ ਝੋਲਾ ਚੱਕ ਕੇ ਹੁਣ ਬੀਜੇਪੀ ਚ ਆ ਪੜੀ ਇਹਨਾਂ ਲੋਕਾਂ ਦਾ ਕੋਈ ਕਰਤਾਰ ਨੇਗਾ ਇਹ ਝੂਠੇ ਲੋਕ ਨੇਗੇ ਇਹ ਥੁੱਕ ਕੇ ਚੱਟ ਲੰਦੇ ਨੇਗੇ ਇਸ ਕਰਕੇ ਇਹ ਜਿਹੜਾ ਰਾਜਵਾਨਾ ਪਰਿਵਾਰ ਹੈ ਪਹਿਲਾਂ ਐਸੇ ਤਰੀਕੇ ਨਾਲ ਕਪਤਾਨ ਵੈਂਦਰ ਸਿੰਘ 5 ਸਾਲ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਰਹਿੰਦਾ ਤੇ 5 ਸਾਲ ਤੋਂ ਜੋ 3 ਮਹੀਨੇ ਰਹਿਣ ਤੋਂ ਪਹਿਲਾਂ ਇਹ ਝੋਲਾ ਚੱਕਦਾਗਾ ਤੇ ਦੂਜੀ ਪਾਰਟੀ ਦੀ بیਜਪੀ ਜਾ ਰਲਦਾਗਾ ਇਸ ਕਰਕੇ ਇਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਆਂ ਕਿਸਾਨਾਂ ਨਾਲ ਬਹੁਤ ਵਾਦੇ ਕੀਤੇ ਨੇ ਨਰਿੰਦਰ ਮੋਦੀ ਸਰਕਾਰ ਨੇ ਉਹ ਵਾਦੋਂ ਤੋਂ ਮੁੱਕਰੀ ਹੈਗੀ ਇਸ ਕਰਕੇ ਉਹ ਸਾਡੀਆਂ ਮੰਗਾਂ ਨੇ ਉਹ ਮੰਗਾਂ ਮਸਲੇ ਲੈ ਕੇ ਅਸੀਂ ਅੱਜ ਚੋਣਾਂ ਦੇ ਸਮੇਂ ਦੇ ਵਿੱਚ ਇਹਨੂੰ ਪਿੰਡਾਂ ਦੇ ਵਿੱਚ ਵਰਨਾ ਇਹਦਾ ਬੰਦ ਕਰਿਆ ਹੋਇਆ ਬਿਲਕੁਲ ਸੰਯੁਕਤ ਮੋਰਚੇ ਦਾ ਜਿਹੜਾ ਫੈਸਲਾ ਹੈਗਾ ਉਹ ਫੈਸਲੇ ਉੱਤੇ ਅਸੀਂ ਅੱਜ ਇਹਦਾ ਵਿਰੋਧ ਕਰਨ ਵਾਸਤੇ ਪਹੁੰਚਿਆ ਹਰੇਕ ਪ੍ਰੋਗਰਾਮ 'ਚ ਵਿਰੋਧ ਕਰਾਂਗੇ ਜਾ ਕੇ ਤੁਸੀਂ ਬਿਲਕੁਲ ਜਿੱਥੇ ਵੀ ਇਹ ਆਊਗੀ ਰਾਣੀ ਪਰਨੀਤ ਕੋ ਕਾ ਜਾਂ ਕੋਈ ਭਾਜਪਾ ਦਾ ਹੋਰ ਲੀਡਰ ਜਿੱਥੇ ਵੀ ਆਊਗਾ ਦਾ ਅਸੀਂ ਪੂਰਾ ਸਖਤ ਵਿਰੋਧ ਕਰਾਂਗੇ ਅਸੀਂ ਇਹਨਾਂ ਨੂੰ ਕਹਿਣਾ ਵੀ ਸਾਡੇ ਪਿੰਡਾਂ ਦੇ ਵਿੱਚ ਆਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਕਿਉਂਕਿ ਇਹ ਸਾਨੂੰ ਲੋਕਤੰਤਰ ਦੀ ਭਾਗ ਗੀਤ ਪੜ੍ਹਾਉਂਦੇ ਨੇਗੇ ਲੋਕਤੰਤਰ ਦੀ ਭਾਸ਼ਾ ਪੜ੍ਹਾਉਂਦੇ ਨੇ ਵੀ ਲੋਕਤੰਤਰ ਹੈ ਇਹਨਾਂ ਵੈੜੇ ਵਾਲੀ ਲੋਕਤੰਤ ਕਿੱਧਰ ਵਗ ਜਾਣਾ ਹੈ ਅਸੀਂ ਸਾਡੇ ਕਿਸਾਨ ਦਿੱਲੀ ਔਰ ਲਾਰੇ ਸੀਗੇ ਉਹਨਾਂ ਦੇ ਗੋਲੀਆਂ ਚਲਾਈਆਂ ਉਹਨਾਂ ਦਾ ਕਤਲ ਕੀਤਾ ਸ਼ੁਭ ਕਰਨ ਦਾ ਇਸ ਕਰਕੇ 750 ਕਿਸਾਨ ਦਾ ਕਤਲ ਪਹਿਲਾਂ ਕੀਤਾ ਦਿੱਲੀ ਦੇ ਵਿੱਚ ਇਸ ਕਰਕੇ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ ਜਿੱਥੇ ਵੀ ਆਉਣਗੇ ਉੱਥੇ ਇਹਨਾਂ ਦਾ ਵਿਰੋਧ ਕਰਾਂਗੇ ਸਵਾਲ ਜਵਾਬ ਕਰਾਂਗੇ ਦੇਣਾ ਦੇਖੋ ਅਸੀਂ ਮਾਨਯੋਗ ਐਸਪੀ ਸਾਹਿਬ ਵਰਨ ਸ਼ਰਮਾ ਹੀ ਪਟਿਆਲਾ ਉਹਨਾਂ ਸਖਤ ਹੈ ਜਦਾ ਵੀ ਕੋਈ ਵੀ ਲਾਅ ਨਾ ਰੋ ਦੀ ਪ੍ਰੋਬਲਮ ਭੰਗ ਨਹੀਂ ਹੁੰਦੀ ਉਹਨਾਂ ਨੇ ਕੋਈ ਵੀ ਜਿਹੜੀ ਪਾਰਟੀ ਆ ਆਪਣਾ ਕੰਪਲੇਨ ਕਰ ਰਹੀ ਆ ਤੇ ਅਸੀਂ ਕਿਸੇ ਵੀ ਜਿਹੜੀ ਕੋਈ ਵੀ ਪਾਰਟੀ ਦਾ ਕੋਈ ਕੈਂਡੀਡੇਟ ਆ ਉਹਦੇ ਕੰਮ ਵਿੱਚ ਵਾਗਾ ਨਹੀਂ ਪਾਣ ਦਿੰਦੇ ਅੱਜ ਵੀ ਅਸੀਂ ਪ੍ਰੋਪਰ ਇਥੇ ਸਾਡੇ ਨਾਬਾ ਬੇਕੇ ਫੋਰਸ ਲਾ ਰੱਖੀ ਆ ਤੇ ਜੋ ਕੋ ਕਿਸਾਨ ਨੇ ਅਸੀਂ ਉਹਨਾਂ ਨਾਲ ਵੀ ਮੀਟਿੰਗ ਕੀਤੀ ਆ ਵੀ ਜੇ ਤੁਸੀਂ ਆਪਣਾ ਕੋਈ ਵਿਰੋਧ ਕਰਨਾ ਸ਼ਾਂਤ ਮੇ ਆਪਣਾ ਕੋਈ ਤੁਸੀਂ ਜਿਹੜਾ ਹੈਗਾ ਵਿਰੋਧ ਕਰ ਸਕਦਾ ਵੀ ਇਹ ਨਹੀਂ ਆਵੇ ਕੋਈ ਤੁਸੀਂ ਹਿੱਸਾ ਕਰੋ ਉਹਨਾਂ ਨੇ ਕੀ ਕਹਿਣਾ ਸੀ ਜੇ ਤੁਸੀਂ ਸੁਣਿਆ ਉਹ ਕਹਿੰਦੇ ਠੀਕ ਹੈ ਜੀ ਗਫੇਲਾ ਤਾਂ ਮੇਰੀ ਗੱਲ ਮੰਨ ਲਗੇ ਉਹ ਕਹਿੰਦਾ ਠੀਕ ਹੈ ਜੀ ਆਪਣਾ ਸਾਈਡ ਤੇ ਦਿਖਾ ਕੇ ਬਲੈਕ ਜਿਹੜੇ ਝੰਡੇ ਦਿਖਾਵਾਂਗੇ ਤੇ ਆਪਣੇ ਨਾਅਰੇ ਬਾਜੀ ਕਰਾਂਗੇ ਕਿੰਨੇ ਪ੍ਰੋਗਰਾਮ ਨੇ ਜਿਹੜਾ ਤੁਹਾਡੀ ਸਕੋਲ ਦੇ ਪੰਜ ਤੋਂ 6 ਪ੍ਰੋਗਰਾਮ ਦੱਸਿਆ ਫਿਲਹਾਲ ਉਹਨਾਂ ਨੇ ਜੋ ਦੱਸਿਆ ਮਹਾਰਾਣੀ ਪ੍ਰਨੀਤ ਕੌਰ ਦਾ ਜੋ ਪ੍ਰੋਗਰਾਮ ਨਾਭਾ ਵਿੱਚ ਉਹ ਅਸੀਂ ਸਾਰੇ ਪ੍ਰੋਪਰ ਫੋਰਸ ਲਾ ਕੇ ਪ੍ਰੋਪਰ ਇੰਤਜ਼ਾਮ ਕੀਤਾ